ਗੱਲ ਬਾਈ ਜੀ, Mana dairy farm ਦੇ ਸਾਰੇ ਭੈਣ ਭਰਾਵਾਂ ਦਾ welcome ਹੈ। ਬਾਈ ਕੋਲ ਬਹੁਤ ਸੋਹਣੇ ਪਸ਼ੂ ਆਏ ਨੇ, ਬਾਈ ਨਾਲ ਕਰਦੇ ਡਿਟੇਲ ਵਿੱਚ ਗੱਲਬਾਤ। ਵੈੜਾਂ ਵੀ ਆਈਆਂ ਆ ਤੇ ਮੱਝਾਂ ਵੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਜੀ? ਹੋਰ ਭੋਲਾ ਜੀ?
ਠੀਕ ਠਾਕ।
ਹੋਰ ਮਾਣਾ ਜੀ?
ਸਭ ਵਧੀਆ, ਠੀਕ ਠਾਕ ਵੀਰ ਜੀ। ਜਿੰਨੇ ਭੈਣ ਭਰਾ Mana dairy farm ਦੇ ਜੁੜੇ ਆ, ਸਾਰਿਆਂ ਦਿਲੋਂ ਧੰਨਵਾਦ ਕਰਦੇ ਆ। ਜਿਹੜੇ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਦੇ ਆ ਤੇ ਆਪਣੇ ਚੈਨਲ ਨੂੰ ਪਿਆਰ ਦਿੰਦੇ ਆ, ਸਾਰੀ ਸੰਗਤ ਦਾ ਵੀਰ ਜੀ ਦਿਲੋਂ ਧੰਨਵਾਦ ਕਰਦੇ ਆ। ਤੇ ਜਾਨਵਰ ਅੱਜ ਆਪਣੇ ਕੋਲ ਵੀਰ ਜੀ ਪੰਜ ਛੇ ਹੈਗੇ ਆ।
ਹਾਂਜੀ।
ਤੇ ਚੰਗੇ ਨਗ ਟੌਪ ਦੇ ਆ, ਤੋਕੜਾਂ ਗੱਭਣਾਂ ਗਾਵਾਂ ਤੇ ਮੱਝਾਂ।
ਹਾਂਜੀ, ਹਾਂਜੀ। ਹਾਂਜੀ, ਹਾਂਜੀ।
ਨਾਲ ਸੱਜਰ ਵੀ ਆ ਮਾਲ।
ਹਾਂਜੀ।
ਤੇ ਸਾਰੇ ਕੱਲੇ ਕੱਲੇ ਡੰਗਰ ਬਾਰੇ ਦੱਸਦੇ ਆ।
ਵੈੜ ਗੱਭਣ ਸੂਈਆਂ?
ਵਿੱਚ ਵੀਰ ਵੱਛੀ ਇੱਕ ਬੱਚਾ ਮਰੀ, ਇੱਕ ਗੱਭਣ ਤਿਆਰ ਆ।
ਇਹ ਤਿਆਰ ਆ।
ਤੇ ਇੱਕ ਤੋਕੜ ਗੱਭਣ।
ਇੱਕ ਤੋਕੜ ਗੱਭਣ ਆ।
ਹਾਂਜੀ, ਸਾਰੇ ਤਰ੍ਹਾਂ ਦਾ ਮਾਲ ਹੈਗਾ ਆ।
ਸਾਰੀਆਂ ਮੱਝਾਂ।
ਮਈਆਂ ਸੱਜਰਾਂ ਵੀ ਸੂਈਆਂ ਆ, ਪਰ ਵਿੱਚੋਂ ਮਾਲ ਕੋ ਮਈਆਂ ਵਿਕੀਆਂ।
ਵਿਕੀਆਂ ਮੱਝਾਂ।
ਹਾਂਜੀ, ਕੱਲ੍ਹ ਵੀ ਮਈਆਂ ਦੋ ਤਿੰਨ ਘੱਲ ਦਿੱਤੀਆਂ ਸੀ।
ਠੀਕ ਹੈ ਵੀਰ ਜੀ।
ਤੇ ਅੱਜ ਹੀ ਮਈਆਂ ਵਿਕੀਆਂ ਦੋ।
ਠੀਕ ਹੈ ਜੀ।
ਚੰਗੀ ਨਾਮੀ ਝੋਟੀ ਵੀਰ ਆ।
ਹਾਂਜੀ ਵੀਰ ਜੀ। ਦਿਖਾਓ ਵੀਰ ਜੀ।
ਮਹੀਂ ਵੀਰ, ਮੈਂ ਦਾ ਮੁੱਲ ਹੋਊਗਾ।
ਠੀਕ ਹੈ ਵੀਰ ਜੀ।
ਮਹੀਂ ਵੀਰ ਵੇਚਤੀ ਆ।
ਅੱਛਾ, ਚੱਲੀ ਆ। ਠੀਕ ਹੈ ਕਿ ਮਾਲ ਬਾਈਆਂ ਕੋ ਆਇਆ ਰਹਿੰਦਾ ਆ ਵੀ, ਕੋਈ ਗਾਹਕ ਘਰ ਵੀ ਆਏ ਰਹਿੰਦੇ, ਕੋਈ ਮਾਲ ਵਿਕ ਜਾਂਦਾ ਵਿੱਚ, ਹਨਾ।
ਮਹੀਂ ਵੀਰ ਵਿਖਾ ਦਿੰਨੇ ਆ, ਪਰ ਜਿੱਦਾਂ ਤੇ ਕੁਆਲਿਟੀ ਅਸੀਂ ਕਹਿ ਦਿੰਨੇ ਆ।
ਠੀਕ ਹੈ ਜੀ।
14 ਕਿਲੋ ਬੋਲਾ ਬੜੀ ਦੂਰੋਂ ਹੁੰਦਾ, ਪਰ ਮਹੀਂ ਦੇ ਕੋਲ ਠੰਡਾ ਕਰਕੇ।
ਠੀਕ ਹੈ ਵੀਰ ਜੀ। ਦੇਖੋ ਝੋਟੀ ਬਹੁਤ ਸਾਫ਼।
6 ਕੁ ਦਿਨਾਂ ਦਾ ਸੂਆ ਸੀ।
ਜਿਹਨੂੰ ਕਹਿੰਦੇ ਆ ਬੰਬ ਝੋਟੀ, ਕਾਲੀ ਸ਼ਾਹ, ਉਹ ਝੋਟੀ ਆ ਰਿਕਾਰਡ ਵਾਲੀ। ਨਾੜਾਂ ਵੇਖੋ, ਲੇਵੇ ਕਰੋ ਚੈੱਕ।
ਲੇਵੇ ਤੇ ਵੀਰ ਨਾੜ ਆ ਮਹੀਂ ਦੇ ਤੇ ਲੇਵਾ ਵੇਖ ਮੈਂਹ ਨੂੰ ਕਿਹੜੀ ਤਰ੍ਹਾਂ ਦਾ ਲੱਗਾ।
ਠੀਕ ਹੈ ਜੀ। ਗਾਂਹ ਲਾਇਆ ਮਾੜੀ ਜੀ। ਆ ਰੇੜੇ ਖੜਾ ਵੇਖ ਲਓ, ਚੈੱਕ ਕਰੋ, ਬਹੁਤ ਸੋਹਣੀ ਝੋਟੀ ਆਈ ਸੀ ਬਾਈਆਂ ਕੋਲ। ਤੇ ਵਧੀਆ ਕੁਆਲਿਟੀ ਵਾਲੇ ਪਸ਼ੂ ਹੁੰਦੇ ਆ, ਤਗੜੀ ਤਗੜੀ ਝੋਟੀ। ਠੀਕ ਹੈ ਵੀਰ ਜੀ।
ਲਿਆਂਦਾ ਜੋੜਾ ਇੱਕ ਕੱਲ੍ਹ ਵਿਕ ਗਈ ਆ ਤੇ ਅੱਜ ਵਿਕ ਗਈ।
ਠੀਕ ਹੈ ਵੀਰ ਜੀ। ਪੂਰੀ ਚੋਣ ਚੂਣ ਵਧੀਆ ਲੱਗੀ ਸੀ ਨਾ?
ਪੰਪ ਲੱਗਾ ਮਹੀਂ ਨੂੰ ਕਿ ਗੱਲ ਕਰਦੀ ਵੀ ਚਵਾਈਆਂ ਵਸਮਾਈਆਂ ਤੇ
ਪੂਰੀ ਹਿਸਾਰ ਦੀ ਝੋਟੀ ਆ, ਵਧੀਆ ਕੁਆਲਿਟੀ ਵਾਲੀ। ਦੋ ਝੋਟੀਆਂ ਆਈਆਂ ਸੀ ਬਾਈ ਕੋਲ, ਦੋਵੇਂ ਵਿਕ ਗਈਆਂ ਜੀ। ਇੱਕ ਬਾਈ ਹੁਣੀ ਕੱਲ੍ਹ ਲੈ ਗਏ ਤੇ ਇੱਕ ਅੱਜ।
ਮਾਲ ਵੀਰ ਝੋਟੀ ਟੌਪ ਦਾ ਟੌਪ ਦੀ ਬਸ ਕੱਢਾਂਗੇ। ਪੰਜਾਂ ਸੱਤਾਂ ਦਿਨਾਂ ਤੱਕ ਬਾਬੇ ਦੀ ਕਿਰਪਾ ਨਾਲ ਮਾਲ ਕੱਢਾਂਗੇ ਉੱਤੇ।
ਠੀਕ ਹੈ। ਠੀਕ ਹੈ ਵੀਰ। ਪੂਰੀ ਸਾਫ ਸੁਥਰੀ ਝੋਟੀ ਸੀ, ਕੁਆਲਿਟੀ ਵਾਲੀ, ਬਹੁਤ ਸੋਹਣਾ ਨਗੀਨਾ।
ਚੈਂਪੀਅਨ ਮਹੀਂ ਸੀ ਵੀਰ।
ਠੀਕ।
ਤੇ ਚਲੋ ਜਿਹੜੇ ਵੀਰ ਭਰਾਵਾਂ ਲਈ ਆ, ਘਰ ਦੇ ਵਿੱਚ 20 ਲੈਣੀਆਂ ਮਈਆਂ ਬੱਝੀਆਂ।
ਮਹਾਰਾਜ ਚੜ੍ਹਦੀ ਕਲਾ ਦੇ। ਲੈਣੀਆਂ ਦਵੇ ਵੀਰਾਂ ਨੂੰ।
ਤੇ ਜਿੱਥੇ ਮਹਿੰ ਚੱਲੀ ਆ।
ਠੀਕ ਹੈ ਵੀਰ।
ਤੇ ਉਹਨਾਂ ਦੇ ਘਰੋਂ ਵੀ ਵੀਰ ਮਹੀਂ ਜਾ ਕੇ ਤੇ ਮਹੀਂ ਦੇ ਸ਼ੌਕ ਲਾ ਲਾਂਗੇ ਵੀ ਠੀਕ ਆ, ਮਹੀਂ ਉੱਥੇ ਮਾਲ ਗਿਆ ਆਪ।
ਠੀਕ ਹੈ ਵੀਰ।
ਜਿਹੜੀ ਗੱਲ ਦੁੱਧ ਵਾਲੀ ਮਹੀਂ।
ਵਧੀਆ, ਵਧੀਆ ਗੱਲ ਹੈ। ਉਹ ਬੱਚਾ ਹੈ ਨਾ, ਕੱਟੀ ਦੀ ਕੱਟਾ?
ਕੱਟਾ।
ਕੱਟਾ, ਠੀਕ, ਕੱਟਾ ਵੀ ਚੰਗਾ। ਚਲੋ ਬਾਜੀ, ਅੱਗੇ ਆ ਨੀਲੀ ਦੀ ਖੋਲੋ।
ਆ ਮਹਿੰ ਵੀਰ ਬਿਲਕੁਲ ਭਾਅ ਜਾਇਜ਼ ਦੀ ਆ।
ਹਾਂਜੀ।
ਤੇ ਮਹੀਂ ਨਾ ਲਈ ਜਿਹੜੇ ਬੰਦੇ ਉਹ ਵੀ ਗੱਭਣ ਕਹਿੰਦੇ ਵੀ 2 ਮਹੀਨੇ ਦੇ ਲਾਗੇ ਹੋ ਗਈ ਆ।
ਹਾਂਜੀ, ਹਾਂਜੀ।
ਥੋੜੀ ਦੋਵਾਂ ਤੋਂ ਅੰਦਰ ਆ।
ਹਾਂ।
ਦੁੱਧ ਮਹੀਂ ਕੋ 9-10 ਕਿਲੋ ਜੇ, ਮਗਰ ਕੱਟੀ।
ਠੀਕ
ਤੇ ਪਰ ਮਹੀਂ ਅਸੀਂ ਚੈੱਕ ਨਹੀਂ ਕਰਾਈ, ਕੋਈ ਵੀਰ ਭਰਾ ਕਰਾ ਲੇ।
ਵੀ ਗੱਭਣ ਦੀ ਗਾਰੰਟੀ ਨਹੀਂ ਹੈਗੀ।
ਖਾਲੀਆਂ ਜੀ ਮਹੀਂ ਲੈ ਜੇ।
ਖਾਲੀਆਂ ਮੱਝ ਦਵਾਂਗੇ ਤੇ ਆਪਣੇ ਗੱਭਣ ਦੀ ਵੀਰ ਕਹਿੰਦੇ ਸਾਡੇ ਵੱਲੋਂ ਕੋਈ ਗਾਰੰਟੀ ਨਹੀਂ ਬਾਈ।
ਮਹੀਂ ਲੇਵਾ ਲਈ ਫਿਰਦੀ ਆ, 9 ਕਿਲੋ ਵਧੀਆ ਦੁੱਧ।
ਜਿੱਦਾਂ ਘਰਦਿਆਂ ਨੇ ਮਗਰੋਂ ਦੱਸਿਆ ਵੀ ਇਹ ਗੱਭਣ ਕਰਾਈ ਆ ਤੇ ਉਹਨਾਂ ਨੇ ਚੈੱਕ ਕਰਾਈ ਵੀਰਾਂ ਨੇ ਤੇ ਨਾ ਬਾਈ ਨੇ ਕਰਾਈ।
ਉਹ ਕਹਿੰਦੇ ਥੋੜੀ ਘੱਟ ਹੀ, ਨਾ ਹੀ ਹੱਥ ਪਾਈਏ ਚੰਗਾ, ਇਸ ਟਾਈਮ ਹੋਏ ਫਿਰ। ਗੱਭਣ ਦੀ ਕੋਈ ਗਾਰੰਟੀ ਨਹੀਂ।
ਕੱਟੀ ਮਗਰ ਆ ਤੇ ਦੁੱਧ ਵਾਲੀ ਮਹੀਂ ਵੀ।
ਠੀਕ ਹੈ। ਕੱਟੀ ਮਗਰ ਆਈ?
ਮਗਰ ਕੱਟੀ, ਨੀਲੀ ਦੀ ਕੱਟੀ ਆ ਗਈ ਆ।
ਠੀਕ ਆ ਵੀ, ਕੱਟੀ ਬਹੁਤ ਸਾਫ ਮੈਂ ਆ।
ਤੇ ਸੱਜਣਾ ਕੇ ਲੇਵਾ ਲਈ ਫਿਰਨ ਦੀ ਮੈਂ ਪੂਰੀ ਦੁੱਧ ਵਾਲੀ।
ਵਧੀਆ। ਠੀਕ ਹੈ। ਨਾਲੇ ਪੂਰੀ ਨੀਲੀ ਦੀਆਂ ਨਿਸ਼ਾਨੀਆਂ, ਚਿੱਟੀ ਅੱਖ ਦੀ ਮੈਂਹ ਆ, ਵਧੀਆ ਕੁਆਲਿਟੀ ਵਾਲੀ। ਥਣ ਲੇਵਾ ਚਵਾਈ ਚਵਾਈ ਐ ਵਧੀਆ ਲੱਗੀ ਪੋਲੀ।
ਮੈਂ ਨਾ ਵੀਰ ਇੱਕ ਨੰਬਰ ਆ ਕੱਟੀ ਆ।
ਕਿਹੜੀ ਕੱਟੀ ਹੈ? ਠੀਕ ਹੈ ਜੀ ਵੀਰ ਜੀ, ਕੱਟੀ ਸੋਹਣੀ ਮਗਰ।
ਕੋਈ ਸੂਈ ਵੀ ਬਹੁਤੇ ਜ਼ਿਆਦਾ ਚਿਰ ਦੀ ਨੀ ਵੀਰ, ਇੱਕ ਨਾ ਚਵਾਂ ਸਾਢੇ ਚਵਾਂ ਮਹੀਨੇ ਲਾ।
ਜਿੱਦਾਂ ਆਹੋ, ਜਿੱਦਾਂ ਕਰੀਏ ਚੌਹਾਂ ਲਾ ਲੇ, ਪੰਜਾਂ ਲਾ ਲੇ।
ਤੇ ਬਿਲਕੁਲ ਜਾਇਜ਼ ਵੀਰ।
ਦੱਸੋ ਵੀਰ ਜੀ ਕੀ ਮੁੱਲ ਇਹਦਾ?
ਮੁੱਲ ਮਹੀਂ ਦਾ 65,000।
65,000 ਕਰ ਦੋ ਭਾਈ ਜਾਇਜ਼।
60 ਦੀ ਦੇ ਦਾਂਗੇ ਪੂਰੇ
60 ਦੀ
ਹਾਂ ਨਾ, 60
60 ਦੀ।
ਪੂਰੀ ਜਾਇਜ਼ ਆ, 60 ਦੀ।
ਜਾਇਜ਼।
ਲਓ ਬਾਈ ਕਹਿੰਦੇ 60 ਦੀ ਨਗੀਨਾ ਦੇ ਦਾਂਗੇ ਤੇ ਪੂਰੀ ਮੁੱਲ ਬਾਈ ਕਿ 65 ਮੁੱਲ ਹੈ, 60 ਦੀਆਂ ਜੱਸ ਨਾ ਹੋਏ।
ਪਰ ਟੌਪ ਦੀ ਮਹੀਂ ਆ ਵੀਰ, 60,000 ਦੇ ਦਾਂਗੇ ਮਹੀਂ। ਪਰ ਵੀਰ ਬੰਦੇ ਜਿਹੜੇ ਕੋਲ ਲਈ ਨਾ, ਆਂਦੇ ਵੀ 100 ਚੋਂ 100% ਸਾਡੀ ਮਹੀਂ ਨਿਕਲਣੀ ਹੈ।
ਠੀਕ ਹੈ ਜੀ। ਹਾਂਜੀ, ਬਹੁਤ ਮਾਰਾ ਮਿਹਰ ਕਰੇ।
ਆਹ ਵੱਛੀ ਵੀਰ 2 ਤੋਂ 3 ਦਿਨ ਖੜੂਗੀ।
ਠੀਕ ਹੈ, ਪੂਰੀ ਸਾਫ ਸੁਥਰੀ ਵਧੀਆ। ਠੀਕ, ਗਾਵਾਂ ਆ ਗਿਆ।
ਗਾੜੀ ਗਾਵਾਂ ਆ ਗਈਆਂ।
ਇਹ ਵੀਰ ਜੀ ਇਹ ਸੂਈ ਹੈ?
ਗਾਂ ਵੀਰ ਸਾਹੀਵਾਲ ਕ੍ਰੋਸ ਆ ਗਾਂ, ਸੂਣ ਵਾਲੀ ਆ।
ਗੱਬਣ?
ਥੋੜੀ ਜਿਹੀ ਗਾਂ ਪੈਂਦੀ ਵੀ ਘਰ ਦੇ ਵਿੱਚ ਸਾਂਭੀ ਪੂਰੀ ਆ, ਪਰ ਠੰਡੀ ਇੰਨੀ ਆ ਕੋਈ ਰੱਸੀ ਨਾ ਪਾਉਣੀ ਪਊਗੀ।
ਗੱਬਣ ਜੀ। ਠੀਕ ਆ। ਇਹ ਕੱਲੀ ਗਾਂ ਰਹਿੰਦੀ ਘਰ, ਹੁਣ ਕੱਢੀ ਨਹੀਂ ਘਰੋਂ ਬਾਹਰ, ਥੋੜੀ ਗਾਂ ਕਰਦੀ, ਬਾਕੀ ਠੰਡੀ।
ਦੁੱਧ ਗਾਂ ਨੇ ਵੀਰ ਦੁੱਧ ਪੂਰਾ 18-19 ਕਿਲੋ ਦੁੱਧ ਭਰਿਆ, ਠੰਡੀ ਪੂਰੀ ਫੁੱਲ ਹੈ।
ਠੀਕ ਹੈ, ਠੰਡੀ ਠੰਡੀ ਨਾ ਪੂਰੀ। ਲਾਓ ਹੱਥ ਲਾ,
ਠੰਡੀ ਬੜੀ ਆ, ਉਹਦਾ ਥੋੜੀ ਕੈਮਰਾ ਭਾਜੀ ਉੱਥੇ
ਕੈਮਰੇ ਘਾਬਰਦੀ ਆ। ਖਿਲਾਰ ਲਓ, ਖਿਲਾਰ ਲਓ, ਖਿਲਾਰ ਕਰ ਲਓ, ਖਿਲਾਰ ਕੇ ਖਿਲਾਰ ਲਓ ਯਾਰ।
ਐ ਚੰਗੀ ਤਰ੍ਹਾਂ ਖਿਲਾਰ ਕੇ ਪੂਰੀ ਕੈਮਰੇ ਤੋਂ ਵੀਰ ਮਾੜੀ ਜਿਹੀ ਘਾਬਰਦੀ ਹੈ ਗਾਂ, ਪੂਰੀ ਠੰਡੀ।
ਠੀਕ ਹੈ ਜੀ,
ਠੰਡੀ ਸੀਲ ਗਾਂ, ਥੱਲੇ ਵੜਿਆ ਰਹੇ, ਜਿਸ ਤਰ੍ਹਾਂ ਮਰਜ਼ੀ ਬੈਠੇ ਰਹੋ ਵੀਰ ਜੀ, ਪੂਰੀ ਫੁੱਲ ਠੰਡੀ।
ਠੀਕ ਆ। ਵੇਖ ਲਓ, ਕਰੋ ਚੈੱਕ, ਥੋੜੀ ਕੈਮਰੇ ਤੋਂ ਕਰਦੀ ਆ ਬਾਕੀ।
ਕੈਮਰੇ ਤੋਂ ਡਰਦੀ, ਠੰਡੀ ਬੜੀ ਵੀਰ, ਇਦਾਂ ਉਹਨਾਂ ਨਿਗਾਹ ਨਿਆਣਾ ਥੱਲੇ ਬਹਿ ਜਾਂਦਾ ਉਹਨਾਂ ਜਰਾ ਡਰਦੀ ਕੈਮਰੇ ਕੂਮਰੇ ਤੋਂ, ਨਾਲੇ ਓਪਰੇ ਥਾਂ ਆ ਗਏ।
ਦੇਖੋ ਬੋਲਾ, ਪੂਛ ਪਾਛ ਚੁੱਕ ਲਈ ਆ ਪੂਰੀ ਗਾਂ ਨੇ।
ਠੰਡੀ ਤੇ ਆਵੇ ਪੂਛ ਪਾਛ ਚੁੱਕਦੀ, ਗਾੜੀ ਹੱਥ ਲਾ ਮਗਰ ਲਾ, ਗੱਲ ਹੀ ਕੋਈ ਨਹੀਂ।
ਠੀਕ ਹੈ ਜੀ, ਵੇਖ ਲਓ।
ਭਾਵੇਂ ਘੰਟਾ ਬੈਠਾ ਰਹਿ ਥੱਲੇ, ਇਸ ਤਰ੍ਹਾਂ ਹੀ ਨਹੀਂ ਠੰਡੀ।
ਠੀਕ ਹੈ ਜੀ। ਦੇਖੋ ਭਾਈ, ਇਹ ਪੂਰਾ ਬਾਈ ਕਹਿੰਦੇ ਹਵਾਨਾ ਭਰੂਗੀ ਤੇ ਦਿਨ ਕਿੰਨੇ ਲੈ ਜੂਗੀ? 4-5
ਦੇਣ ਵੀਰ ਅਜੇ 5-6 ਖੜੂਗੀ, ਪਰ ਉਹ ਕਹਿੰਦੇ ਗਾਂ ਨੂੰ ਤੁਰਨਾ ਔਖਾ ਹੋ ਜੂ, ਇੰਨੀ ਬਣਦੀ।
ਦੁੱਧ ਤੇ ਗਗਨ ਹੀ ਭਰੂਗੀ। ਬਹੁਤ ਕਰਮਾਂ ਵਾਲੀ ਵਹਿੜ ਆ, ਬਹੁਤ ਸਾਫ ਸੁਥਰੀ।
ਗੁਲਾਬੀ ਥਣਾਂ ਦੀ ਗਾਂ ਆ ਵੀਰ, ਦੁੱਧ ਵਾਲੀ, ਚੰਗੇ ਰਿਕਾਰਡ ਵਾਲੀ ਆ।
ਠੀਕ ਹੈ, ਓਕੇ।
ਇਸ ਸਿਆਲ ਦੇ ਵਿੱਚ ਚੰਗੀ ਫੈਂਡ ਆਊਗੀ, ਸਮਝ ਲੈ ਵੀ
ਆ ਜਦੋਂ ਕਿਸੇ ਵੀਰ ਘਰ ਚਲ ਗਈ ਚਵਾਂ ਚਵਾਂ ਪੰਜਾਂ ਮੱਝਾਂ ਗਾਵਾਂ 'ਚ ਤੇ ਠੰਡੀ ਹੋਏ ਵੀ ਕਾਹਲੀ ਮੱਸ ਨੇ ਪਊਗੀ।
ਇਹ ਝੰਡਾ ਬਣ।
ਕੱਲੇ ਰਹਿਣ ਵਾਲੇ ਥੋੜੀ ਕੀਤੀ।
ਪਰ ਜਿੰਨੀ ਵੀਰ ਗਾਂ ਦੇ ਵਿੱਚ ਢਿੱਲ ਆ ਨਾ, ਪੂਰੀ ਗਾਂ ਖੁੱਲ ਜੂਗੀ ਇਹ।
ਹਾਂਜੀ, ਆ ਪੂਰਾ ਹਵਾਨਾ ਭਰ ਦੇਣਾ, ਪੂਰਾ ਆਰਡਰ ਵਧੀਆ ਬਣਾਊਗੀ।
ਮੈਂ ਨਾ ਵੀ ਇੱਕ ਨਾ ਥੱਲੇ ਥੱਲੇ ਤੱਕ ਐ ਚੰਗੀ ਬਣ ਜੂਗੀ।
ਦੇਖੋ ਵੇਖ ਲਓ, ਠੰਡੀ ਚੈੱਕ ਕਰ ਲਓ ਮੇਰੇ ਭਰਾ ਵੀ ਕੋਈ ਗਰਮ ਨਹੀਂ ਵੈੜ ਐ, ਠੰਡੀ ਸੀ ਤੇ ਵਧੀਆ ਕੁਆਲਿਟੀ ਵਾਲੀ।
ਠੰਡੀ ਵੀਰ ਵੱਛੀ ਦੇ ਫੁੱਲ ਠੰਡੀ ਆ ਤੇ ਭਾਵੇਂ ਘੰਟਾ ਥੱਲੇ ਬੈਠਾ ਰਹਿ, ਗੱਲ ਹੀ ਕੋਈ ਨਹੀਂ ਉਹੋ ਜਿਹੀ।
ਠੀਕ ਹੈ, ਠੀਕ ਹੈ। ਦੱਸੋ ਬਾਈ ਜੀ ਕੀ ਮੁੱਲ ਇਹਦਾ?
ਮੁੱਲ ਵੀਰ ਬਿਲਕੁਲ ਜਾਇਜ਼, ਭਾਵੇਂ 60 65 ਜੋ ਮਰਜ਼ੀ, 55,000 ਦੀ ਗਾਂ ਦੇ ਦਾਂਗੇ
ਹਾਂਜੀ, 55 ਦੀ
50 ਹੀ ਦੇ ਦਾਂਗੇ ਵੀਰ ਜੀ।
ਐਂਡ
ਸਿੱਧਾ ਹੀ। ਹਾਂਜੀ, ਲਓ ਜੀ।
5-5 ਹਜ਼ਾਰ, 50,000 ਦੀ ਗਾਂ ਦੇਵਾਂਗੇ। ਪਰ ਵੀਰ ਜੇ ਗਾਂ 20 ਕਿਲੋ ਦੁੱਧ ਨਾ ਕੱਢੇ,
ਵੀਹਾਂ ਦਾ ਵੀਰ ਜੀ ਬਾਹਰ ਹੀ ਚੱਲੂਗੀ, ਅਸੀਂ 20
ਹਾਂਜੀ,
ਅੰਦਰ ਨਹੀਂ ਚੱਲਦੀ ਐ ਕਰਾਂ,
ਦੀ ਗਰੰਟੀ ਦਿੰਦੇ
55,000 ਬਾਈ ਕਹਿੰਦੇ ਮੁੱਲ ਆ, ਯੈਸ ਨੋ ਰੇਟ 50,000।
ਪਰ ਥੱਬਾ ਥੱਬਾ ਲੇਵਾ ਮਾਰੂਗੀ ਪੂਰੀ
ਵੈੜ ਆ ਵੀ ਪੂਰੀ ਸ਼ਾਨਦਾਰ ਹੈ।
ਢਿੱਲ ਵੇਖੋ ਕਿੰਨੀ
ਠੀਕ, ਸਾਰਾ ਸਿਆਲ ਚੋਲੀਏ ਫੇਰ ਇਹ ਆ ਜਾ ਕੇ 35-40 ਹਜ਼ਾਰ ਦੀ ਵਿਕਦੀ ਆ।
ਥੱਬਿਆਂ ਦਾ ਲੇਵਾ। ਮੈਂ ਨਾ ਵੀਰ ਗੱਲ ਹੀ ਕੋਈ ਨਹੀਂ ਤੇ ਡੱਕੇ ਦੋ ਇੱਕੋ ਮਹੀਨੇ ਚ ਗਾਂ ਫ੍ਰੀ ਹੋ ਜੂਗੀ, 20 ਕਿਲੋ ਦੁੱਧ ਦੇਣਾ ਦੋਵਾਂ ਚ ਇਦਾਂ ਦੀ ਗਾਂ।
ਧਿਆਨ ਨਾਲ ਜਰਾ। ਬਿਲਕੁਲ ਸਹੀ ਗੱਲ ਹੈ। ਨਾਲੇ ਫੈਟ ਵੀ ਚੰਗੀ ਆਉਂਦੀ ਇਹਨਾਂ ਦੀ, 5-5 ਲੱਖ ਫੈਟ ਆ ਜਾਂਦੀ ਆ ਚੰਗੀ ਵੈੜ ਹੋਵੇ, ਪੂਰੀ ਵੈੜ
ਦੁੱਧ ਵੀ ਇਹਦਾ ਮਈਆਂ ਵਰਗਾ ਵੀਰ ਜੀ।
ਆਹ ਵੀਰ ਗਾਂ ਦਾ ਬੱਚਾ ਮਰਿਆ ਆ, ਕੋਈ ਲਾਲੇ ਮਹੀਨੇ ਦਾ, ਕੋਈ ਲਾਲੇ ਦੋਵਾਂ ਦਾ।
ਇਹਦਾ। ਠੀਕ ਹੈ,
ਤੁਹਾਨੂੰ ਪਤਾ ਗਾਂ ਛਟਾਲੇ ਦੇ ਵਿੱਚ ਗਾਂ ਦੁੱਧ 20 ਕਿਲੋ ਦੇ ਜੂਗੀ, ਇਦਾਂ ਦੀ ਗਾਂ ਆ।
ਠੀਕ ਠੀਕ ਹੈ,
ਜਿਹੜੀ ਗੱਲ ਆ, ਹੁਣ ਜਿਹੜਾ ਮੌਜੂਦਾ ਦੁੱਧ ਤਿਆਰ ਆ ਹੋਊ 14-12 ਕਿਲੋ ਦੀ ਫੁੱਲ ਗਰੰਟੀ।
ਠੀਕ ਹੈ। ਵੇਖੋ ਵੱਡੀ ਵੈੜ ਆਈ ਫਾਰਮ ਵਾਲੀ ਬਾਈ ਕੋਲ, ਪੂਰੀ ਸਾਫ ਸੁਥਰੀ ਆ, ਕੁਆਲਿਟੀ ਵਾਲੀ ਵੈੜ ਆ।
ਫਾਰਮ ਦੀ ਗਾਂ ਆ ਵੀਰ, ਦੁੱਧ ਵਾਲੀ ਤੇ ਠੰਡੀ ਧੀਰੀ,
ਪੂਰਾ ਕੱਦ ਕਾਠ ਚੁਗਾਠਾ ਪੂਰਾ ਚੰਗਾ ਲੱਗਾ।
ਠੰਡੀ ਠੰਡੀ ਬੜੀ ਇਹ ਵੀ।
ਠੀਕ ਹੈ ਜੀ।
ਕਈ ਵੀਰ ਜਿਹੜੇ ਵੀਰ ਭਰਾ ਆਨਲਾਈਨ ਲੈਂਦੇ, ਬਹਿ ਬੂਹ ਕੇ ਡੰਗਰ ਵਿਖਾ ਦਈਏ, ਚਲੋ ਪਤਾ ਲੱਗ ਜਾਂਦਾ ਵੀ ਠੰਡਾ।
ਵੇਖੋ ਪੂਰੀ ਠੰਡੀ ਵੈੜ ਆ, ਵਧੀਆ ਕੁਆਲਿਟੀ ਵਾਲੀ। ਚਵਾਈ ਚੁਈ ਬਾਈ ਕਹਿੰਦੇ ਬਹੁਤ ਸੋਹਣੀ ਇਹਦੀ।
ਦੁੱਧ ਨੇ ਵੀ ਡੱਕੇ ਲਾਉਣ ਵਾਲੀ ਕੈਂਡੀ ਆ ਦੁੱਧ ਵਾਲੀ ਕੇ ਹਿਸਾਬ ਨਾਲ ਏਦਾਂ ਦੀ ਗਾਂ,
ਵੱਡੀ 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 ਗਾਂ ਪੂਰੀ, ਕੱਦ ਬੜਾ, ਲੰਬਾਈ ਬੜੀ ਹੈ।
ਪੂਰੀ ਗਾਂ ਚੰਗੀ ਵੀਰ ਦੁੱਧ ਵਾਲੀ।
ਠੀਕ ਹੈ। ਵੇਖੋ ਲੰਬਾਈ ਵੇਖ ਲਓ ਵੈੜ ਦੀ, ਬਹੁਤ ਹੀ ਸਾਫ ਸੁਥਰੀ ਆ।
ਇਹ ਮੁਫਤਾਂ ਦੇ ਭਾਅ ਵੀ ਅੱਜ ਹਿਸਾਬ ਨਾਲ ਜਾਇਜ਼ ਆ ਬਿਲਕੁਲ।
ਗਾਂ ਗੱਭਣ ਤਿਆਰ ਹੋਵੇ ਤੇ ਲੱਖੋਂ ਬਾਹਰ ਵੇਚਦੀ ਆ।
ਵੇਖਦੀ ਵੀਰ, ਵੱਡੀ ਗਾਂ ਹੈ ਦੁੱਧ ਵਾਲੀ।
ਦੱਸੋ ਵੀਰ ਜੀ ਕੀ ਮੁੱਲ ਇਹਦਾ?
ਮੁੱਲ ਵੀਰ ਬਿਲਕੁਲ ਜਾਇਜ਼ ਆ, ਮੁੱਲ ਕਰ ਲਓ ਭਾਵੇਂ 45 40, ਹਾਂ ਨਾ ਹੀ ਐਂਡ 35,000 ਦੀ,
ਹਾਂਜੀ ਹਾਂਜੀ, 35,000 the and.
ਮੁੱਲ ਵੱਡੀ ਵਸ਼ੀ
35,000 the and. ਤੇ ਵੀਰ ਭਰਾ ਫੋਨ ਉਹ ਕਰੇ ਜਿੰਨਾ ਤੁਹਾਨੂੰ ਪਤਾ ਪੈਸੇ ਅਸੀਂ ਵੀ ਗੱਲ ਆਪਣੇ ਕਿ ਫੋਨ ਵੀਰ ਆਉਂਦਾ ਇਹੋ ਜਿਹੇ ਮਾਲ ਦਾ ਵੱਧ ਹੌਲੇ ਡੰਗਰ ਹਰ ਕੋਈ ਵੀਰ ਭਰਾ ਲਵੇ।
ਚਲੋ ਵਧੀਆ ਗੱਲ ਹੈ, ਫੋਨ ਆਉਣੇ ਪੈਣੇ ਆ।
ਤੇ ਰੇਟ ਫਿਕਸ ਜਿਹਾ ਰੇਟ ਤਾਂ ਕਰ ਦਈਦਾ 35,000 ਰੁਪਏ ਜੈਸ ਨੂੰ ਜੀ।
ਯੈਸ ਨੋ 35 ਦੇ ਕਰ ਦੋਗੇ? ਚਲੋ ਠੀਕ ਹੈ,
ਫਿਕਸ ਜਿਹਾ ਰੇਟ ਤਾਂ ਕਰ ਦਈਦਾ ਵੀਰ ਭਰਾ ਵੀ ਜਿਹੜਾ ਕੋਈ ਮਰਜ਼ੀ ਤੁਹਾਨੂੰ ਪਤਾ ਨਾ ਅਗਲੇ ਦਾ ਟਾਈਮ ਖਰਾਬ ਹੋਵੇ ਤੇ ਨਾ ਆਪਣਾ ਹੋਵੇ।
ਠੀਕ ਹੈ। ਵੇਖੋ ਬਹੁਤ ਸਾਫ ਵੈੜ ਆ, ਵਧੀਆ ਕੁਆਲਿਟੀ। ਠੀਕ ਹੈ ਜੀ। ਯੈਸ ਨੋ ਬਾਈ ਕਹਿੰਦੇ 35,000 ਰੇਟ ਆ। ਚੈੱਕ ਕਰਦੇ ਹੋਏ ਕਿ ਵੀਰ ਭਰਾ ਘਰ ਆਏ
ਆ ਵੀਰ
ਕਰ ਦਾਂਗੇ ਵੀਰ ਜੀ ਥੋੜਾ ਬਹੁਤ।
ਮਾਨ ਕਰਦੇ ਹੋ।
ਆ ਬੱਲੇ ਮੰਡੀ ਦੇ ਵਿੱਚੋਂ ਵੱਛੀ ਵਿਕੀ 1,07,000 ਦੀ।
ਠੀਕ ਹੈ। ਇਹ ਜੀ ਵੇਖੋ ਜੀ
ਇਹ ਵੱਛੀ ਵੇਲ ਡੈਣ ਕੀ ਹੈ।
ਕਾਲੀ ਸ਼ਾਹ ਵਸ਼ੀ,
ਹੁਣ 2.5 ਮਹੀਨਿਆਂ ਦੀ ਗੱਭਣੇ, ਚੈੱਕ ਪਾਸ, 2.5 ਮਹੀਨਿਆਂ ਦੀ ਚੈੱਕ ਪਾਸ ਆ ਤੇ ਦੁੱਧ 8 ਕਿਲੋ ਜੇ, ਕੋਈ 7 ਕਰਕੇ ਲੈ ਜੇ ਭਾਵੇਂ 6 ਕਰਕੇ ਲੈ।
ਚੈੱਕ ਪਾਸ। ਹਾਂਜੀ ਠੀਕ ਹੈ ਵੀਰ,
ਵੱਛੀ ਗਾਂ ਜਿਹੜਾ ਬੰਦਾ ਤਿਆਰ ਕਰ ਦੂਗਾ ਫੇਰ ਲੱਖੋਂ ਬਾਹਰ।
ਠੀਕ ਹੈ। ਵੇਖੋ ਪੂਰੀ ਸਾਫ ਤੇ ਸੁਥਰੀ ਆ, ਵੱਡੀ ਵੈੜ ਹੈ ਕੁਆਲਿਟੀ ਵਾਲੀ।
ਬੂਥੀ ਬਾਥੀ ਬਹੁਤ ਚੰਗੀ, ਚੰਗੀ ਸਾਫ ਤੇ ਸੁਥਰੀ ਵੱਛੀ। ਜਿੱਦਾਂ ਜਦੋਂ ਵਿਖਾਲਦੇ ਵੀਰ ਮੂੰਹ ਮਾਂ ਕਿੱਡਾ ਸੋਹਣਾ,
ਵੇਖੋ ਧੁੰਨ ਵਾਲੀ ਵੱਛੀ ਤੇ ਬੋਦੀ ਵਾਲੀ ਵੱਛੀ ਆ ਗਈ ਬਾਈਆਂ ਕੋਲ,
ਬੋਦੀ ਵਾਲੀ ਵਸ਼ੀ ਵੀਰ,
ਠੰਡੀ ਬੜੀ ਫਿਰ ਵੀਰ,
ਗੱਭਣ ਨਾਲ ਤੇ ਵਧੀਆ ਕੁਆਲਿਟੀ ਵਾਲੀ।
ਬੋਦੀ ਵਾਲੀ ਵਸ਼ੀ ਬੇਲ ਦੀ ਵੇਖੋ ਕਿੱਡੀ ਲੰਮੀ ਇਹਦੀ।
ਚੈੱਕ ਕਰਾ ਕੇ ਖੜੋ ਭਾਵੇਂ ਜਿੱਦਾਂ ਮਰਜ਼ੀ ਖੜੋ।
ਠੰਡੀ ਠੰਡੀ ਬਹੁਤ ਜ਼ਿਆਦਾ।
ਠੀਕ ਹੈ ਜੀ,
ਨੌਕਰੀ ਘੋੜੀ ਆ ਗਏ ਵੀਰ।
ਠੀਕ ਹੈ ਜੀ।
ਹਾਂ, ਧੋਣ ਵਾਲੀ।
ਬਿਲਕੁਲ ਜਾਇਜ਼ ਵੀਰ ਭਾਅ ਆ।
ਹਾਂਜੀ।
ਮੁੱਲ ਵੱਛੀ ਦਾ 30,000 ਤੇ ਹਾਂ ਨਾ ਹੀ 25,000।
ਹਾਂ। 25,000 ਦੀ।
25,000 ਦੀ ਹਾਂ ਨਾ ਦੇ ਦਾਂਗੇ।
ਕਰ ਦਿਓ ਭਾਈ ਮਾਨ ਥੋੜਾ ਜਿਹਾ।
8 ਕਿਲੋ ਵਧੀਆ ਦੁੱਧ ਹੈ ਚਵਾਈ ਵਾਲਾ।
ਹਾਂਜੀ।
ਸੱਤਾਂ ਦੀ ਗਾਰੰਟੀ ਫੁੱਲ ਹੋਊਗੀ, ਦੁੱਧ ਦੀ ਢਾਈਆਂ ਦੀ ਗੱਭਣ ਦੀ ਗਾਰੰਟੀ ਹੋਊਗੀ।
ਵੇਖੋ ਵੈੜ ਕਿੱਡੀ ਵੱਡੀ ਆ, ਪੂਰੀ ਕੱਦ ਦੀ, ਭੋਲੇ ਮੋਢੇ ਤੇ ਆਉਂਦੀ ਹੈ।
ਦੂਜੀ ਵੇਖੋ ਤੇ ਚੰਗੀ ਸੇਵਾ ਕੋਈ ਕਰੂਗਾ ਤਾਂ ਦੁੱਧ ਅਜੇ ਵੀ ਨੇ 10 ਕਿਲੋ ਕਰ ਜਾਣਾ। ਤੁਹਾਨੂੰ ਪਤਾ
ਕਰ ਦੇ ਬਾਈ ਹੋਰ ਮਾਨ ਕਰ ਦੇ ਪੰਜੀ ਚ।
ਹੋ ਜਾਊਗਾ ਵੀਰ, ਥੋੜਾ ਬਹੁਤਾ ਹੋ ਜਾਊਗਾ, ਪਰ ਵੀਰ
ਕਰ ਦਿਓ, ਠੀਕ ਨਾ? ਠੀਕ ਹੈ, ਠੀਕ ਹੈ ਜੀ,
ਕਰ ਦਾਂਗੇ ਵੀਰ ਜੀ, ਮੌਕੇ ਤੇ ਕਰ ਦਾਂਗੇ।
ਮੌਕੇ ਤੇ ਮਾਨਤਾਨ ਹੋਊਗਾ ਥੋੜਾ ਬਹੁਤਾ, ਜਾਨਵਰ ਚੰਗਾ ਹੈ, ਸਾਫ ਆ।
ਠੀਕ ਹੈ। ਦੇਖੋ ਜੀ ਬਾਈ ਕੋਲ ਬਹੁਤ ਸੋਹਣੇ ਪਸ਼ੂ ਆ ਕੁਆਲਿਟੀ ਵਾਲੇ, ਲਾਈਕ ਕਮੈਂਟ ਸ਼ੇਅਰ ਮਾਰੋ ਤੇ ਵਧੀਆ ਨਜ਼ਾਰੇ ਵਾਲੇ ਪਸ਼ੂ ਆ, ਵੱਡੇ ਨਗੀਨੇ ਆਏ ਅੱਜ ਤੇ ਕੁਆਲਿਟੀ ਵਾਲੇ ਤੇ ਰੇਟ ਵੀ ਬਿਲਕੁਲ ਸਸਤੇ ਆ।
ਮੈਂ ਨਾ ਵੀਰ ਆ ਮਹੀਂ ਚੰਗੇ ਟੌਪ ਟੌਪ ਦਾ ਮਾਲ ਆਊਗਾ ਸਿਰੇ ਦਾ।
ਝੋਟੀਆਂ ਬਾਈਆਂ ਕੋਲ ਵਧੀਆ ਕੁਆਲਿਟੀਆਂ, ਦੋ ਵੱਡੀਆਂ ਝੋਟੀਆਂ, ਇੱਕ ਵੇਗੀ ਆ।
ਇੱਕ ਆਪਣੇ ਕੋਲ ਵੀਰ ਢਾਈਆਂ ਘੰਟਿਆਂ ਤੱਕ ਉਹ ਮਹੀਂ ਆਉਣ ਲੱਗੀ ਆ, 20 ਕਿਲੋ ਦੁੱਧ ਕੱਢਿਆ ਤੇ ਹੁਣ ਉੱਚੇ ਬੱਚੇ ਦੇ ਨਾਲ ਗੱਭਣ ਵੀ ਆ, ਤੇ ਜਿਹੜਾ ਮਰਜ਼ੀ ਵੀਰ ਭਰਾ ਫੋਨ ਲਾ ਕੇ ਵੀਡੀਓ ਪਵਾ ਸਕਦਾ ਜੇ, ਵੱਡੀ ਮੈਂ ਵੀ
ਹਾਂਜੀ ਹਾਂਜੀ, ਗੱਭਣ ਵੀ ਆ। ਵੀ ਇਹ ਉਹ ਮਈ ਸ਼ਾਮਾਂ ਤੱਕ ਆ ਜੂਗੀ,
ਆ ਜੂਗੀ
ਸ਼ਾਮਾਂ ਦੀ ਆ
ਸ਼ਾਮਾਂ ਤੱਕ ਵੀ 6-7 ਵਜੇ ਤੱਕ ਸ਼ਾਮ ਦੇ ਆ ਜਾਣੀ ਮੈਂ ਘਰ।
ਰਿਕਾਰਡ ਪੂਰੀ। ਚੰਗੇ ਚੰਗੇ ਟੌਪ ਦਾ ਮਾਲ ਵੀਰ ਜਿਹੜਾ ਪੱਕੇ ਪੱਕੇ ਬੰਦਿਆਂ ਨੂੰ ਜਾਂਦਾ ਨਾ ਸਾਡਾ, ਤੇ ਤੋਕੜ ਮੋੜ ਵੀ ਲਈਦਾ।
ਹਾਂਜੀ ਠੀਕ ਹੈ ਬਾਈ।
ਜਿਹੜੀ ਗੱਲ ਜਾਨਵਰ ਸਾਰੇ ਟੌਪ ਦੇ ਸਿਰੇ ਦੇ।
ਚਲੋ ਬਾਈ ਜੀ ਬੋਲੋ ਐਡਰੈਸ।
ਫੋਨ ਨੰਬਰ ਹੈਗਾ ਵੀਰ ਜੀ 8427407053, ਨਾਮ ਮਾਣਾ ਤੇ ਪਿੰਡ ਭੋਮਾ।
ਹਾਂਜੀ, ਪਿੰਡ ਭੋਮਾ।
ਹਾਂਜੀ, ਲਾਈਕ ਤੇ ਕਮੈਂਟ ਤੇ ਸ਼ੇਅਰ ਵੱਧ ਤੋਂ ਵੱਧ ਚੈਨਲ ਨੂੰ ਕਰਿਆ ਕਰੋ।
ਹਾਂਜੀ
ਜਿੰਨੇ ਵੀਰ ਭਰਾ ਸੰਗਤ ਜੁੜੀ ਆ ਸਾਰਿਆਂ ਦਿਲੋਂ ਧੰਨਵਾਦ।
ਹਾਂਜੀ, ਨੰਬਰ ਬੋਲਦਾ ਹੈ।
ਹਾਂਜੀ।
ਠੀਕ ਹੈ, ਧੰਨਵਾਦ ਬਾਈ, ਸਤਿ ਸ਼੍ਰੀ ਅਕਾਲ।